ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸ਼ਾਸਤਰੀ ਕਾਲ ਜੀ ਪੰਜਾਬੀ ਵਿਰਸਾ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਅੱਜ ਸ਼ਹਿਰ ਸਮਰਾਵਖੇ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਇੱਕ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਆਜਿਓ ਤੁਹਾਨੂੰ ਉਸ ਮੇਲੇ ਦੀਆਂ ਕੁਝ ਝਲਕੀਆਂ ਦਿਖਾਉਨੇ ਆ ਸੋ ਬਹੁਤ ਹੀ ਵਧੀਆ ਮੇਲਾ ਕਰਵਾਇਆ ਜਾ ਰਿਹਾ ਕਲੱਬ ਵੱਲੋਂ ਸੋ ਆਜਿਓ ਤੁਹਾਨੂੰ ਉਸ ਮੇਲੇ ਦੀਆਂ ਕੁਝ ਝਲਕੀਆਂ ਦਿਖਾਉਨੇ ਆ ਇਹ ਹੈ ਜੀ ਸਟੇਜ ਜਿੱਥੇ ਅੱਜ ਦਾ ਪ੍ਰੋਗਰਾਮ ਹੋਵੇਗਾ ਇਸ ਕਲੱਬ ਵੱਲੋਂ ਸ਼ਾਹੀ ਪੈਲਸ ਗੇ ਜੋ ਕਿ ਖੰਨਾ ਰੋਡ ਸਮਰਾਲਾ ਵਿਖੇ ਸਥਿਤ ਹੈ ਉੱਥੇ ਇਹ ਪ੍ਰੋਗਰਾਮ ਕਰਵਾਇਆ ਜਾਣਾ ਤੇ ਇਹ ਹੈ ਸਬਜ਼ ਚੱਕ ਮੇਲੇ ਬਾਰੇ ਲੱਗਿਆ ਹੋਇਆ ਪੋਸਟਰ ਤੇ ਇਧਰਲੇ ਪਾਸੇ ਇੱਕ ਬਾਹਰ ਵੀ ਸਟੇਜ ਬਣਾਈ ਹੋਈ ਆ ਜਿੱਥੇ ਕੇ ਗਾਇਕ ਆਪਣੇ فن ਦਾ ਮਨਗੀ ਮੁਜਾਹਰਾ ਕਰਨਗੇ ਤੇ ਇਤਰਾ ਆਜ਼ਾਦ ਸਪੋਰਟਸ ਐਂਡ ਪੈਨਫੇਅਰ ਕਲੱਬ ਵੱਲੋਂ ਪਸ਼ੂਆਂ ਦੇ ਨਾ ਪੰਛੀਆਂ ਦੇ ਆਦਣੇ ਵੀ ਬੰਡੇ ਜਾਣਗੇ ਜੋ ਕਿ ਇੱਕ ਬਹੁਤ ਵਧੀਆ ਇਹਨਾਂ ਦਾ ਇਸ ਕਲੱਬ ਦਾ ਪ੍ਰਾਲਾ ਜੋ ਵੀ ਮੇਲੇ ਵਿੱਚ ਲੋਕ ਮੇਲਾ ਦੇਖਣ ਆਉਣਗੇ ਉਹਨਾਂ ਨੂੰ ਇਹ ਆਉਣਨੇ ਦਿੱਤੇ ਜਾਣਗੇ ਤੇ ਇਧਰਲੇ ਪਾਸੇ ਇਸੇ ਕਲੱਬ ਵੱਲੋਂ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ ਫਲਦਾਰ ਬੂਟਿਆਂ ਦਾ ਜੋ ਕਿ ਮੇਲਾ ਦੇਖਣ ਆਏ ਲੋਕਾਂ ਨੂੰ ਖਰੀਦ ਵਿੱਚ ਬੰਦੇ ਆਉਣਗੇ ਐਡਰੀ ਕਰਾਵਾਂਗੇ ਲਾਈਵ ਤੇ ਐਡਰੀ ਕਰਾ ਲਓ ਸਾਹਮਣੇ ਲਓ ਜੀ ਗਰਚੇਤ ਬਾਹਰ ਵੀ ਸਟੇਜ ਬਣਾਈ ਗਈ ਆ ਸਾਡਾ ਦਮਨભાઈ ਮੈਡਮ ਸੁਖਿੰਦਰ ਕਾਸ ਤੇ ਇਧਰਲੇ ਪਾਸੇ ਖੜੇ ਹਨ ਕਲੱਬ ਮੈਂਬਰ ਤੇ ਇੱਥੇ ਹੀ ਇੱਕ ਪ੍ਰਸਿੱਧ ਕਮੇਡੀਅਨ ਗੁਰਕੀਟ ਗੁਰਕੀਟ ਇਹ ਚਿੱਤਰਕਾਰ ਵੱਲੋਂ ਸ਼ਾਮ ਨੂੰ ਨਾਟਕ ਵੀ ਖੇਡਿਆ ਜਾਵੇਗਾ ਤੇ ਅਸਰ ਨਾਟਕ ਦਾ ਨਾਮ ਹੈਗਾ ਟੈਨਸ਼ਨ ਫਰੀ ਸੋ ਬਹੁਤ ਹੀ ਵਧੀਆ ਆਸਰਾ ਸਨਾਰਕ ਹੋਵੇਗਾ। ਉਹ ਇਹਦਾ ਸਹੀ ਪੈਸ ਸੀ। ਜਿੱਥੇ ਅੱਜ ਇਹ ਪ੍ਰੋਗਰਾਮ ਹੋ ਰਿਹਾ। ਇੱਧਰ ਆਪਣੇ ਦਰਸ਼ਕ ਵੀ ਆਉਣ ਲੱਗ ਗਏ ਦੇਖਣ ਵਾਸਤੇ। ਬਹੁਤ ਦੂਰੋਂ ਦੂਰੋਂ ਲੋਕ ਇਸ ਸਭਿਆਚਾਰਕ ਪ੍ਰੋਗਰਾਮ ਨੂੰ ਦੇਖਣ ਲਈ ਪਹੁੰਚ ਰਹੇ ਨੇ। ਇੱਧਰ ਵੀ ਫਲਦਾਰ ਬੂਟੇ ਰੱਖੇ ਹੋਏ ਨੇ ਜੋ ਲੋਕਾਂ ਨੂੰ ਫ੍ਰੀ ਵਿੱਚ ਵੰਡੇ ਜਾਣਗੇ। ਕਿ ਆਏ ਹੰਗਾ ਜੀ ਆਪਣੇ ਮੇਲੇ ਦਾ ਪੋਸਟਰ ਤੇ ਇੱਧਰ ਆਪਣੇ ਇਸੇ ਕਲੱਬ ਵੱਲੋਂ ਇੱਕ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ ਜੋ ਛੋਟੇ-ਛੋਟੇ ਬੱਚਿਆਂ ਨੂੰ ਫ੍ਰੀ ਵਿੱਚ ਦਸਤਾਰਾਂ ਬੰਡੀਆਂ ਜਾਣਗੀਆਂ ਤੇ ਉਹਨਾਂ ਦੇ ਦਸਤਾਰਾਂ ਬੰਨੀਆਂ ਵੀ ਜਾਣਗੀਆਂ ਸੋ ਇਸ ਕਲੱਬ ਵੱਲੋਂ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਆਪਣੇ ਵਿਰਸੇ ਨਾਲ ਜੋੜਨਾ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਦਸਤਾਰ ਨਾਲ ਜੋੜਨਾ ਇਹ ਪਈਆਂ ਨੇ ਜੀ ਦਸਤਾਰਾਂ ਰੰਗ-ਬਰੰਗੀਆਂ ਜਿਹੜੀ ਤੁਹਾਨੂੰ ਪਸੰਦ ਆਉ ਬੱਚਿਆਂ ਨੂੰ ਉਹ ਉਹੀ ਪਾਗ ਆਪਣੀ ਦਸਤਾਰ ਉਹੀ ਅੱਗੇ ਜਾ ਕੇ ਲਓ ਠੀਕ ਹੈ ਕਟਵਾ ਸਕਦਾ ਤੇ ਉਥੋਂ ਬਨਵਾ ਸਕਦਾ ਇਹ ਛੋਟੇ ਛੋਟੇ ਬੱਚੇ ਆਉਣ ਵੀ ਲੱਗਦੇ ਦੇਖੋ ਜੀ ਬਹੁਤ ਹੀ ਉੱਤਸਾ ਉਥੋਂ ਸ਼ਾਹ ਇਹਨਾਂ ਬੱਚਿਆਂ ਵਿੱਚ ਛੋਟੇ ਛੋਟਿਆਂ ਚ ਦੀ ਪੱਗ ਸਜਾਈਏ ਦਸਤਾਰ ਸਜਾਈਏ ਸਜਾਈਏ ਸੋ ਵੀਰਾਂ ਦਾ ਇਹ ਵੀ ਬਹੁਤ ਵੱਡਾ ਉਪਰਾਲਾ ਕਲੱਬ ਵਾਲਿਆਂ ਦਾ

मेहनत लगी चलो सो इतले पासे ਇਸੇ ਕਲੱਬ ਵੱਲੋਂ ਇੱਕ ਮੈਡੀਕਲ ਕੈਂਪ ਵੀ ਲਗਾਇਆ ਗਿਆ ਜਿੱਥੇ ਤੁਸੀਂ ਆਪਣਾ ਚੈੱਕਅਪ ਕਰਵਾ ਸਕਦੇ ਹੋ ਤੇ ਦਵਾਈਆਂ ਫ੍ਰੀ ਵਿੱਚ ਲੈ ਸਕਦੇ ਹੋ। ਸੋ ਥੋੜੀ ਦੇਰ ਨੂੰ ਇੱਥੇ ਡਾਕਟਰ ਸਾਹਿਬਾਨ ਆ ਜਾਣਗੇ। ਇਹ ਮੈਡੀਕਲ ਕੈਂਪ ਡਾਕਟਰ ਤਾਰਕ ਜੋਤ ਵੱਲੋਂ ਲਗਾਇਆ ਜਾਵੇਗਾ। ਤੇ ਇਦਿਲੇ ਵਸੇ ਆਪਣੇ ਮਹਿਮਾਨ ਆ ਗਏ ਜੀ। ਸਰਵਤਕ ਕਮੇਡੀਅਨ ਗੁਰਤੀਏ ਦਾ ਕਿਤਰਕਾਰ ਜੀ ਅਨੰਤਾ થઈ ਗਿਆ ਜੀ ਮੋਹਨਾ ਦਾ ਸੁਭਾਅ ਸਦਾਰ ਹਜਾਰ ਸਿੰਘ ਜੀ ਪਟਾਲ ਤੇ ਇਤਲੇ ਵਸੇ ਸਜੀ ਹੋਈਆ ਜਿੱਥੇ ਅੱਜ ਅਰੇ ਬੇਨਤੀ ਕਰਦਾ ਟੈਂਟ ਵਾਲੇ ਭਾਈ ਸਾਹਿਬ ਕੋ ਸਟੇਜ ਦੇ ਨੇੜੇ ਆ ਜਾਣ ਗਾਉਣ ਵਜਾਉਣ ਹੋਵੇਗਾ ਜਿਹੜੇ ਸੀ ਸਟੇਜ ਦੀ ਬੈਕਸਾਈਡ ਆ ਕੇ ਬਾਈ ਜੀ ਦੀ ਗੱਲ ਸੁਣਨ ਟੈਂਟ ਵਾਲੇ ਵੀ ਵਲੰਟੀਅਰ ਜਿਹੜੇ ਬਹੁਤ ਹੀ ਉਹ ਪੇਸ਼ ਕਰੇਗੀ ਚੰਗੇ ਕਲਾਕਾਰ ਇਥੇ ਤੋਂ ਕਿਸ ਤਰ੍ਹਾਂ ਕਿਉਂਕਿ ਅਸੀਂ ਵੇਖਦੇ ਆ ਕਿ ਉਹਨਾਂ ਨੇ ਵੀ ਆਪਣਾ ਅਲੱਗ-ਅਲੱਗ ਜਿਹੜੇ ਉਹਨਾਂ ਦੇ ਕਲਾਕਾਰਾਂ ਦੇ ਉਹਨਾਂ ਦੀਆਂ ਫਿਲਮਾਂ ਨੇ ਨਾਟਕ ਨੇ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਫੈਲੀਆਂ ਹੋਈਆਂ ਬਹੁਤ ਸਾਰੀਆਂ ਕ੍ਰੀਤਿਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀਆਂ ਜੋ ਮੂਵੀਜ਼ ਬਣਾਉਂਦੇ ਨੇ ਫਿਲਮਾਂ ਬਣਾਉਂਦੇ ਨੇ ਤਾਂ ਕਿ ਸਮਾਜ ਦੇ ਵਿੱਚ ਜਿਹੜੀਆਂ ਫੈਲੀਆਂ ਹੋਈਆਂ ਕ੍ਰੀਤਿਆਂ ਨੇ ਭੈੜੇ ਰਿਵਾਜ ਨੇ ਜਿਨ੍ਹਾਂ ਦੇ ਵਿੱਚ ਅਸੀਂ ਫਸੇ ਹੋਏ ਆ ਤੇ ਬਹੁਤ ਵੱਦਾ ਸਾਡਾ ਆਪਣਾ ਨੁਕਸਾਨ ਕਰਦੇ ਨੇ ਉਹਨਾਂ ਤੋਂ ਵੀ ਸਾਨੂੰ ਸੁਚੇਤ ਕੀਤਾ ਕਰਦੇ ਨੇ ਤੇ ਇਸੇ ਤਰ੍ਹਾਂ ਵਾਹ ਵਗਾਹੇ ਵਕਤ ਵਕਤ ਸ਼ਹਿਰਾਂ ਦੇ ਵਿੱਚ ਬੈਂਕ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਵੇਖਿਆ ਕਿ ਕਿਸੇ ਵੀ ਸੂਚਨਾ ਤਖਤੇ ਦੇ ਉੱਪਰ ਬੋਰਡ ਦੇ ਉੱਪਰ ਪੰਜਾਬੀ ਦਾ ਕੋਈ ਸ਼ਬਦ ਨਹੀਂ ਸੀ ਮੈਂ ਮੈਨੇਜਰ ਸਾਹਿਬ ਦੇ ਕਮਰੇ ਵਿੱਚ ਚਲਾ ਗਿਆ ਮੈਨੇਜਰ ਸਾਹਿਬ ਦੇ ਦਫ਼ਤਰ ਦੇ ਵਿੱਚ ਗਿਆ ਤਾਂ ਉਹਨਾਂ ਦੀ ਕੁਰਸੀ ਦੇ ਬੈਕ ਸਾਈਡ ਉੱਪਰ ਕੰਧ ਦੇ ਉੱਪਰ ਇੱਕ ਤਖਤੀ ਲੱਗੀ ਹੋਈ ਸੀ ਉਹਦੇ ਵਿੱਚ ਪੰਜਾਬੀ ਦੇ ਅੱਖਰ ਲਿਖੇ ਹੋਏ ਸੀ ਪੰਜਾਬੀ ਦੇ ਅੱਖਰ ਲਿਖੇ ਹੋਏ ਸੀ ਉਹਦੇ ਉੱਪਰ ਲਿਖਿਆ ਹੋਇਆ ਸੀ ਜੇਕਰ ਤੁਸੀਂ ਮੇਰੇ ਨਾਲ ਹਿੰਦੀ ਵਿੱਚ ਗੱਲ ਕਰੋਗੇ ਤਾਂ ਮੈਨੂੰ ਖੁਸ਼ੀ ਹੋਵੇਗੀ ਪੰਜਾਬੀ ਵਿੱਚ ਲਿਖਿਆ ਹੋਇਆ ਸੀ ਜੇਕਰ ਤੁਸੀਂ ਮੇਰੇ ਨਾਲ ਹਿੰਦੀ ਵਿੱਚ ਗੱਲ ਕਰੋਗੇ ਤਾਂ ਮੈਨੂੰ ਖੁਸ਼ੀ ਹੋਵੇਗੀ ਮੈਂ ਉਹਦੀ ਖੁਸ਼ੀ ਨੂੰ ਵਧਾਉਣ ਦੇ ਲਈ ਮੈਂ ਉਹਦੇ ਨਾਲ ਹਿੰਦੀ 'ਚ ਗੱਲ ਕਰੀ ਮੈਂ ਆਖਿਆ ਵੀ ਸਰ ਜੀ ਸਾਸੀ ਆ ਗਿਆ ਲੋਕੋ ਕਲਯੁਗ ਵੱਧ ਕੇ ਆ ਗਿਆ ਲੋਕੋ ਬੰਦਾ ਜੋੜੇ ਪੜੀ ਪੜੀ ਰੱਬ ਕੁੱਪੇ ਜਾਏ ਰੁੜਾਈ ਬੰਦਾ ਜੋੜੇ ਪੜੀ ਪੜੀ ਰੱਬ ਕੁੱਪੇ ਜਾਏ ਰੁੜਾਈ ਜੀ ਦੇ ਬੱਚੇ ਬਚ ਗਏ ਨਹਿਆਂ ਤੋਂ ਉਹਦੀ ਸਮਝੋ ਸਫਲ ਕਮਾਈ ਜੀ ਦੇ ਬੱਚੇ ਬਚ ਗਏ ਨਗੀਆਂ ਤੋਂ ਉਹ ਦੀ ਸਮਝੋ ਸਤਲੁਜ ਇਸ ਉੜਾਈ ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ ਉਹਦੀ ਸਮਝੋ ਸਫਲ ਕਮਾਈ ਜਿਹਦੇ ਬੱਚੇ ਬਚ ਗਏ ਨਸ਼ਿਆਂ ਤੋਂ ਉਹਦੀ ਸਮਝੋ ਸਫਲ ਕਮਾਈ ਜਿਹਦੇ ਬੱਚੇ ਬਚ ਗਏ ਨਸ਼ੇ to hit it ਵੇਖਣ ਨੂੰ ਸੋਹਣਾ ਲੱਗਦਾ ਏ ਹਰ ਗੱਲ ਦੇ ਵਿੱਚ ਦਿਲ ਠੱਗਦਾ ਏ ਆ ਤੇਰੀ ਟੌਰ ਬੜੀ ਸਰਦਾਰਾ ਵੇ ਤੇਰੀ ਟੌਰ ਬੜੀ ਸਰਦਾਰਾ ਬੜੀ ਸਰਦਾਰਾ ਓ ਤੇਰੀ ਟੌਰ ਬੜੀ ਸਰਦਾਰਾ ਵੇ ਤੇਰਾ ਹਰ ਕੋਈ ਆੜੀ ਏ ਵੇ ਤੂੰ ਤਾਂ ਬੰਦਾ ਕੈਂਟ ਪਰ ਤੇਰੀ दारू ਮਾੜੀ ਏ ਪਾੜੀ ਏ ਵੇ ਤੂੰ ਨਹੀਂ ਮਾਇਆ ਮਾੜਾ ਵੇ ਤੇਰੀ ਹਾਏ दारू ਮਾੜੀ ਏ you're the sun. ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੈ ਪਹਿਲਾ ਸੂਟਾਂ ਨਾਲ ਬੜੀ ਮੈਚਿੰਗ ਹੁੰਦੀ ਹੈ ਨਾ ਹਰੇਕ ਬੰਦੇ ਨੂੰ ਸ਼ੌਕ ਹੁੰਦਾ ਵੀ ਆਪਾਂ ਦੇਖਿਓ ਆ ਸੂਟ ਪਾ ਲਓ ਜਿਨ੍ਹਾਂ ਦੀ ਇਹਨੂੰ ਖਾਸ ਲੇਡੀਜ਼ ਨੂੰ ਬੜਾ ਸ਼ੌਕ ਹੁੰਦਾ ਨਾ ਉਹ ਬੰਦੇ ਦੀ ਪੱਗ ਵੀ ਨਾੜਦੀਆਂ ਜੇ ਕੋਈ ਸ਼ਰਟ ਕੱਢਣੀ ਆ ਆ ਨਹੀਂ ਵਧੀਆ ਆ ਪਾ ਲਓ ਚਲੋ